ਦੋਸਤੋ, ਚੁਕੰਦਰ ਇੱਕ ਅਜਿਹਾ ਫਲ ਆ ਜਿਹੜਾ ਤੁਹਾਡੀ ਸਿਹਤ ਦੇ ਲਈ ਕਿਸੇ ਖਜ਼ਾਨੇ ਤੋਂ ਘੱਟ ਨਹੀਂ। ਕਿਸੇ ਵੀ ਕੀਮਤ ਦੇ ਵਿੱਚ ਸੋਨੇ ਦੇ ਭਾਅ ਵੀ ਜੇ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਚੁਕੰਦਰ ਮਿਲਦੇ ਆ ਨਾ, ਤਾਂ ਅਸੀਂ ਤੁਹਾਨੂੰ ਦੱਸਾਂਗੇ ਕਿ ਉਹਨਾਂ ਨੂੰ ਆਪਾਂ ਸੁਕਾ ਕੇ ਕਿਵੇਂ ਰੱਖ ਸਕਦੇ ਹਾਂ। ਇੱਕ ਚੁਕੰਦਰ ਤੁਹਾਡੇ ਹਾਜ਼ਮੇ ਦੇ ਲਈ, ਤੁਹਾਡੇ ਖੂਨ ਦੀ ਕਮੀ ਨੂੰ ਪੂਰਾ ਕਰਨ ਦੇ ਲਈ, ਤੁਹਾਡੇ ਪਿੰਪਲਸ, ਮਤਲਬ ਕਿ ਅਨੇਕਾਂ ਹੀ ਬਿਮਾਰੀਆਂ ਦੇ ਲਈ ਇੱਕ ਚੁਕੰਦਰ ਬਹੁਤ ਕਾਰਗਰ ਹੈ। ਖਾਸ ਕਰਕੇ ਜਿਹੜੇ ਹੈਗੇ ਆਪਾਂ ਇਹ ਕਹਿ ਲਈਏ ਲੇਡੀਜ਼ ਆ ਜਾਂ ਜੈਂਟਸ ਆ, ਉਹਨਾਂ ਦੇ ਇੰਟਰਨਲ ਜਿਹੜੀ ਹੈਗੀ ਆਪਾਂ ਸਿਹਤ ਦੇ ਲਈ। ਇਸ ਲਈ ਆਓ ਅੱਜ ਤੁਹਾਨੂੰ ਦੱਸਦੇ ਹਾਂ ਕਿ ਚੁਕੰਦਰ ਨੂੰ ਆਪਾਂ ਕਿਵੇਂ ਸੁਕਾ ਕੇ ਸਾਂਭ ਕੇ ਰੱਖਣਾ। ਸਭ ਤੋਂ ਪਹਿਲਾਂ ਆਪਾਂ ਚੁਕੰਦਰ ਲੈਣੇ ਆ, ਸਾਫ਼ ਸੁਥਰੇ ਕਰ ਲਏ, ਧੋ ਲੈਣਾ ਉਹਨਾਂ ਨੂੰ, ਧੋ ਕੇ ਚੰਗੀ ਤਰ੍ਹਾਂ ਪੂੰਝ ਲਓ। ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਛੋਟੇ ਛੋਟੇ ਜਿਹੜੇ ਪੀਸ ਆ ਉਹਨਾਂ ਦੇ ਵਿੱਚ ਕੱਟ ਲੈਣਾ। ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਨੂੰ ਆਪਾਂ ਕੱਟ ਕੇ ਰੱਖਣਾ ਅਤੇ ਕੱਟ ਕੇ ਫਿਰ ਆਪਾਂ ਅੱਗੇ ਇਹਨਾਂ ਦਾ ਕੀ ਕਰਨਾ। ਆਹ ਵੇਖੋ, ਹੁਣ ਇਹਨਾਂ ਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਜਿਹੜਾ ਹੈਗਾ ਕੱਟ ਲਿਆ ਅਤੇ ਕੱਟ ਕੇ ਧੁੱਪੇ ਕਿਤੇ ਵੀ ਕੋਈ ਪਤਲਾ ਕੱਪੜਾ ਦੇ ਕੇ ਉੱਪਰ ਇਹਨੂੰ ਕਿਸੇ ਜਿਹਾ ਮਤਲਬ ਇੱਦਾਂ ਜਾਲੀਦਾਰ ਜਿਹੜਾ ਹੈਗਾ ਕੋਈ ਬਕਟ ਰੱਖ ਲਓ ਜਾਂ ਕੋਈ ਵੀ ਰੱਖ ਲਓ, ਠੀਕ ਹੈ ਨਾ, ਆਪਾਂ ਸਾਬਾ ਕਹਿ ਦਿੰਦੇ ਹਾਂ ਪੰਜਾਬੀ 'ਚ, ਉਹਦੇ ਵਿੱਚ ਸੁਕਾ ਕੇ ਇਹਨਾਂ ਨੂੰ ਤੁਸੀਂ ਹੌਲੀ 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 ਜਿਹੜੀ ਰੋਜ਼ ਧੁੱਪ ਲਵਾਉਣੀ ਹੈ ਅਤੇ ਪਰ ਹਿਲਾਉਂਦੇ ਰਹਿਣਾ। ਕਾਰਨ ਇਹ ਹੈ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਇੱਕ ਜੂਸ ਹੁੰਦਾ, ਜਿਵੇਂ ਮੰਨ ਲਓ ਕਿ ਹੱਥ ਨੂੰ ਲੱਗਿਆ ਨਹੀਂ ਅਤੇ ਜਿਵੇਂ ਇਹ ਕਹਿ ਦਿਓ ਵੀ ਖੂਨ ਨਿਕਲਿਆ ਨਹੀਂ, ਠੀਕ ਹੈ ਨਾ। ਇਸ ਕਰਕੇ ਇਹਨੂੰ ਹਿਲਾਉਂਦੇ ਰਹਿਣਾ, ਕਈ ਵਾਰੀ ਇਹਨੂੰ ਜਿਹੜੀ ਉੱਲੀ ਵੀ ਪੈ ਜਾਂਦੀ ਹੈ। ਆਹ ਦੇਖੋ, ਆਪਾਂ ਮੰਨ ਲਓ ਤੁਹਾਡੀ ਜਿਹੜੀ ਆਪਦੀ ਮਿਕਦਾਰ ਦੇ ਮੁਤਾਬਕ ਤੁਸੀਂ ਕਿੱਲੋ, 2 ਕਿੱਲੋ, ਜਿੰਨੇ ਵੀ ਤੁਸੀਂ ਚੁਕੰਦਰ 5 ਕਿੱਲੋ ਲੈ ਲਓਗੇ, ਸੁੱਕ ਕੇ ਬਾਅਦ ਦੇ ਵਿੱਚ ਡੇ ਬਾਈ ਡੇ ਉਹ ਇਸ ਤਰ੍ਹਾਂ ਤਿਆਰ ਹੁੰਦੇ ਜਾਣਗੇ। ਪਰ ਕੋਸ਼ਿਸ਼ ਇਹੀ ਰੱਖਣੀ ਆ ਵੀ ਇਹਨਾਂ ਨੂੰ ਆਪਾਂ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜੇ ਕਿਤੇ ਸੁਕਾਉਂਦੇ ਸਮੇਂ ਕੋਈ ਇਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਵੀ ਕਿਸੇ ਪੀਸ ਨੂੰ ਕੋਈ ਉੱਲੀ ਆ ਜਾਂ ਜ਼ਿਆਦਾ ਖਰਾਬ ਆ, ਤਾਂ ਉਹਨੂੰ ਤੁਸੀਂ ਬਾਹਰ ਕੱਢ ਦਿਓ, ਕਿਉਂਕਿ ਬਾਅਦ ਦੇ ਵਿੱਚ ਜਦੋਂ ਆਪਾਂ ਇਹਦਾ ਜੂਸ ਬਣਾਉਣਾ ਫਿਰ ਪੀਣ ਦੇ ਲਈ ਜਿਹੜਾ ਉਹ ਸਿਹਤ ਦੇ ਲਈ ਹਾਨੀਕਾਰਕ ਹੋ ਜਾਂਦਾ, ਕਿਉਂਕਿ ਆਪਾਂ ਨੂੰ ਵੀ ਪਤਾ ਹੀ ਹੈ, ਠੀਕ ਹੈ ਨਾ, ਕਿਸੇ ਵੀ ਚੀਜ਼ ਨੂੰ ਜਦੋਂ ਉੱਲੀ ਲੱਗ ਜੇ ਤਾਂ ਉਹਦੇ ਵਿੱਚ ਆਪਾਂ ਇਹ ਕਹਿ ਦਿੰਦੇ ਹਾਂ ਇੱਕ ਜ਼ਹਿਰਵਾ ਪੈਦਾ ਹੋ ਜਾਂਦਾ। ਇਸ ਕਰਕੇ ਬਸ ਇੰਨਾ ਕੁ ਆ ਵੀ ਇਹਨੂੰ ਤੁਸੀਂ ਲੰਘਦੇ ਕਰਦੇ ਹਿਲਾਈ ਚੱਲੋ। ਆਮ ਤੌਰ 'ਤੇ ਪਰਿਵਾਰਾਂ ਦੇ ਵਿੱਚ ਆਪਣੇ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੂੰ ਸਾਰੀ ਚੀਜ਼ ਦਾ ਪਤਾ ਹੁੰਦਾ। ਬਸ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਡੇ ਬਾਈ ਡੇ ਜਿਹੜਾ ਆਪਾਂ ਉਹ ਕਰੀ ਜਾਣਾ, ਤੁਹਾਡੇ ਸਾਹਮਣੇ ਸਾਰਾ ਕੁਛ ਜਿਹੜਾ ਹੈਗਾ ਉਹ ਆਈ ਜਾਂਦਾ। ਪਰ ਇੱਕ ਚੀਜ਼ ਬਹੁਤ ਵਧੀਆ ਬਣ ਜਾਣੀ ਆ। ਤੁਹਾਨੂੰ ਬਾਜ਼ਾਰ ਦੇ ਵਿੱਚੋਂ ਖੂਨ ਦੀ ਕਮੀ ਪੂਰਾ ਕਰਨ ਲਈ ਕੋਈ ਕੈਪਸੂਲ, ਦਵਾਈ, ਟੀਕੇ, ਕੋਈ ਹੋਰ ਆਪਾਂ ਕਹਿ ਦਈਏ ਵਧਾਉਣ ਜਿਹੜੀਆਂ ਇਹ ਸਾਰਿਆਂ ਦੀ ਗੁਰੂ ਆ, ਬਾਪ ਬਣ ਜਾਣੀ ਆ ਇਸ ਤਰ੍ਹਾਂ ਦੀ ਦਵਾਈ ਆ। ਦੇਖੋ, ਉਸ ਤੋਂ ਅਗਲੇ ਦਿਨ ਥੋੜ੍ਹੇ ਜਿਹੇ ਹੋਰ ਸੁੱਕ ਗਏ।
ਬਸ ਹੁਣ ਤਕਰੀਬਨ ਇਹ ਸਮਝ ਲਓ ਵੀ ਚੰਦ 2-4 ਜਿਹੜੇ ਮਿੰਟ ਹੋਰ ਤੁਹਾਡੇ ਲੈਣੇ ਆ, ਉਹਦੇ ਵਿੱਚ ਤੁਹਾਨੂੰ ਇੱਕ ਕਾਰਗਰ ਤਰੀਕਾ ਦੱਸ ਦੇਣਾ, ਅਜਮਾਇਆ ਵਾ। ਇਹ ਨਹੀਂ ਹੈਗਾ ਕਿ ਆਪਾਂ ਇਹਦੇ ਵਿੱਚ ਜੀ ਜਿਹੜੇ ਆਮ ਵੈਦ ਆ ਜੀ ਐਂ ਫਲਾਨਾ ਕਰ ਦੂ, ਚੱਕ ਦੂ, ਬਟ ਇਹ ਜ਼ਰੂਰ ਆ ਵੀ ਠੰਡਾ ਸੀਤਲ ਪੇਅ ਗਰਮੀਆਂ ਦੇ ਵਿੱਚ ਕੰਮ ਆਉਣ ਵਾਲਾ ਹੈ, ਠੀਕ ਹੈ ਨਾ, ਕਿਉਂਕਿ ਅੱਗੇ ਜਾ ਕੇ ਜ਼ਿਆਦਾ ਗਰਮੀ ਦੇ ਵਿੱਚ ਜਿਹੜੇ ਚੁਕੰਦਰ ਆ ਉਹ ਮੁੱਕ ਜਾਂਦੇ ਆ, ਜਦੋਂ ਜ਼ਿਆਦਾ ਗਰਮੀ ਪੈਣ ਲੱਗ ਜਾਂਦੀ ਹੈ। ਆਹੀ ਇਹਨਾਂ ਦਾ ਸੀਜ਼ਨ ਆ। ਇਸ ਸੀਜ਼ਨ ਦੇ ਵਿੱਚ ਆਪਾਂ ਤਕਰੀਬਨ ਲੈ ਕੇ ਇਹਨਾਂ ਨੂੰ ਜਿਹੜਾ ਹੋਰ 10-20 ਦਿਨਾਂ ਦੇ ਤੱਕ ਜਿਹੜਾ ਰੱਖ ਸਕਦੇ ਹਾਂ। ਫਿਰ ਆਪਾਂ ਘਰੇ ਜਿਹੜਾ ਇੱਕ ਮਾਮਜਿਸਤਾ ਲੈ ਲੈਣਾ, ਤੁਹਾਡੇ ਸਾਹਮਣੇ ਆਹ ਦਿਖਾ ਰਹੇ ਹਾਂ ਤੁਹਾਨੂੰ। ਥੋੜ੍ਹੇ ਥੋੜ੍ਹੇ ਜਿੰਨੇ ਜਿੰਨੇ ਤੁਹਾਨੂੰ ਸੈੱਟ ਲੱਗਦੇ ਇਹਨੂੰ ਮਾਮਜਿਸਤੇ 'ਚ ਪਾ ਲਓ। ਨਾਲੇ ਤਾਂ ਤੁਹਾਡੀ ਵਰਜਿਸ਼ ਕਸਰਤ ਆ, ਨਾਲੇ ਪੁੰਨ, ਨਾਲੇ ਫਲੀਆਂ, ਸਿਆਣੇ ਕਹਿੰਦੇ ਆ, ਠੀਕ ਹੈ ਨਾ। ਇੱਕ ਪੰਥ ਦੋ ਕਾਜ, to kill birds with one stone। ਮਤਲਬ ਕਈ ਕਹਾਵਤਾਂ ਨੇ ਚਾਹੇ ਅੰਗਰੇਜ਼ੀ ਦੀਆਂ, ਪੰਜਾਬੀ ਦੀਆਂ, ਆਪਾਂ ਜੇ ਇਹਨਾਂ 'ਤੇ ਬੋਲਣ ਸ਼ਬਦਾਵਲੀ ਤਾਂ ਇੰਨੀ ਵਧੀਆ, ਸ਼ਬਦ ਇੰਨੇ ਵਧੀਆ ਕਿ ਇਹ ਮੁੱਕਦੇ ਨਹੀਂ ਪੰਜਾਬੀ ਦੇ, ਠੀਕ ਹੈ ਨਾ। ਆਹ ਦੇਖੋ ਜੀ, ਹੁਣ ਆਪਾਂ ਲੈ ਲਿਆ, ਲੈ ਕੇ ਇਹ ਬਹੁਤ ਹਾਰਡਨੈਸ ਚੀਜ਼ ਬਣ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਪਾਵਰ ਬਹੁਤ ਹੁੰਦੀ ਹੈ। ਇੱਕ ਜੂਸ ਇੱਕ ਚੁਕੰਦਰ ਦਾ ਮੈਨੂੰ ਲੱਗਦਾ ਪੱਬ ਚੁਕਾ ਦਿੰਦਾ ਬੰਦਾ, ਜੇ ਆਪਾਂ ਮਤਲਬ ਰੋਜ਼ ਵੱਡਾ ਚੁਕੰਦਰ ਲੈ ਕੇ ਨਾ ਇੱਕ ਉਹਦਾ ਜੂਸ ਬਣਾ ਕੇ ਪੀਣ ਲੱਗ ਜਾਈਏ। ਤੁਹਾਡੀ ਖੂਨ ਦੀ ਕਮੀ, ਤੁਹਾਡੀ ਕੈਲੋਰੀ, ਹੋਰ ਤਾਕਤ, ਜੋ ਵੀ ਤੁਹਾਡੇ 'ਚ ਮਿਨਰਲਸ ਆ, ਸਾਰਿਆਂ ਨੂੰ, ਸਰੀਰ ਨੂੰ ਰੰਗ ਰੂਪ ਬੈਸਟ ਬਣ ਜਾਂਦਾ। ਦੇਖੋ ਹੁਣ ਆਪਾਂ ਕੁੱਟ ਕੇ ਦਰੜੇ ਜਿਹੇ ਕਰ ਲਏ, ਠੀਕ ਆ। ਇਹ ਤੋਂ ਬਾਅਦ ਆਪਾਂ ਇਹ ਛਾਣ ਲੈਣੇ ਆ। ਬਿਲਕੁਲ ਦੇਸੀ ਤਰੀਕਾ, ਕੋਈ ਇਹ 'ਚ ਗੱਪ ਨਹੀਂ, ਕੋਈ ਇਹ ਨਹੀਂ ਕਹਿਣਾ ਜੀ ਇਹ ਫਲਾਨਾ ਕਰ ਦੂ, ਧਮਕਾ ਕਰ ਦੂ। ਬਸ ਇਹ ਜ਼ਰੂਰ ਆ ਵੀ ਵੈਸੇ ਕਈ ਲੋਕ ਜਿਹੜੇ ਚੁਕੰਦਰ ਨਹੀਂ ਖਾ ਸਕਦੇ, ਠੀਕ ਹੈ, ਕਿਉਂਕਿ ਇਹ ਗਲੇ ਨੂੰ ਫੜ ਲੈਂਦਾ, ਆਪਾਂ ਨੂੰ ਵੀ ਪਤਾ ਹੈ। ਖਾਣ ਦਾ ਤਰੀਕਾ ਇਹੀ ਹੈ ਵੀ ਤੁਸੀਂ ਇਹਨੂੰ ਕੱਦੂਕਸ ਕਰਕੇ ਖਾਓ ਜਿੰਨਾ ਕੁ ਖਾ ਸਕਦੇ ਹੋ, ਪਰ ਫਿਰ ਵੀ ਕਈਆਂ ਦੇ ਗਲੇ ਦੇ ਵਿੱਚ ਮੈਂ ਦੇਖਿਆ ਇਹ ਖਾਰਸ਼ ਪੈਦਾ ਕਰਦਾ ਜਾਂ ਗਲੇ ਨੂੰ ਪਕੜ ਲੈਂਦਾ। ਆਹ ਦੇਖੋ ਜੀ, ਹੁਣ ਉਸ ਤੋਂ ਬਾਅਦ ਪਾਣੀ ਲਓ, ਅੱਧਾ ਚਮਚਾ ਜਿਹੜਾ ਹੈਗਾ ਸੁੱਕੇ ਹੋਏ ਪਾਊਡਰ ਦਾ ਮਾਰੋ ਵਿੱਚ, ਇਹਨੂੰ ਆਪਾਂ ਕੀ ਕਰਨਾ, ਹਿਲਾ ਲੈਣਾ ਚਮਚੇ ਨਾਲ, ਠੀਕ ਹੈ। ਇਸੇ ਤਰ੍ਹਾਂ ਹੀ ਜਿਹੜਾ ਸਾਡਾ ਜੂਸ ਆ ਉਹ ਹੁਣ ਤੁਸੀਂ ਮੈਨੂੰ ਦੱਸੋ ਦੇਖ ਕੇ ਵੀ ਹੈ ਕੋਈ ਦੁਨੀਆ ਦੀ ਇੱਦਾਂ ਦੀ ਦਵਾਈ ਜਿਹੜੀ ਇੰਸਟੈਂਟ ਤਿਆਰ ਹੋ ਜੇ ਅਤੇ ਮਿੰਟੋ ਮਿੰਟ ਹੀ ਤੁਸੀਂ ਪੀਓ। ਇਹ ਤੁਸੀਂ ਆਪਦੇ ਸਵਾਦ ਲਈ ਇਹਦੇ ਵਿੱਚ ਸ਼ੱਕਰ ਪਾ ਲਓ, ਕੁਛ ਪਾ ਲਓ, ਤੁਹਾਡੀ ਮਰਜ਼ੀ ਹੈ। ਥੋੜ੍ਹਾ ਕਾਲਾ ਨਮਕ ਪਾ ਲਓ, ਚੰਗਾ ਹੀ ਚੰਗਾ। ਪਰ ਤੁਹਾਡੇ ਬੱਚਿਆਂ ਲਈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਹੈ, ਠੀਕ ਹੈ ਨਾ, ਇੱਕ ਤੋਹਫਾ ਹੈ। ਆਹ ਲਓ ਜੀ, ਜਿਹੜਾ ਦੇਖੋ ਨਹੀਂ ਖੂਨ ਵਰਗਾ ਤੇ ਇਹਨੇ ਖੂਨ ਕਿਵੇਂ ਨਾ ਵਧਾਊ ਤੁਹਾਡਾ, ਦੇਖੋ ਤੁਸੀਂ, ਵੱਡੀ ਗੱਲ ਇਹੀ ਹੈ।
ਲਓ ਜੀ, ਬਸ ਬਹੁਤ ਆਪਣੀ ਜਿੰਨੀ ਕੁ ਬਿੱਤ ਮੁਤਾਬਕ ਬੱਚਿਆਂ ਨੂੰ, ਜਿਵੇਂ ਆਪਾਂ ਦੇਖਦੇ ਹਾਂ ਵੀ ਤੁਹਾਡਾ ਬੱਚਾ ਛੋਟਾ ਹੈ ਨਾ, ਉਹਨੂੰ ਚਮਚੇ ਦਾ ਚੌਥਾ ਹਿੱਸਾ ਪਾ ਕੇ ਜਿਹੜਾ ਹੈਗਾ ਤੁਸੀਂ ਦੇ ਸਕਦੇ ਹੋ। ਬੱਚਾ ਵੱਡਾ ਤਾਂ ਹਾਫ ਸਪੂਨ ਕਰ ਦਿਓ, ਠੀਕ ਆ। ਤੁਸੀਂ ਲੈਣਾ ਤਾਂ ਇੱਕ ਫੁੱਲ ਸਪੂਨ ਲੈ ਸਕਦੇ ਹੋ, ਇੱਕ ਵੱਡਾ ਚਮਚਾ ਲੈ ਸਕਦੇ ਹੋ, ਠੀਕ ਹੈ ਨਾ। ਬਸ ਗੱਲ ਇਹ ਹੈ ਵੀ ਇਹਨੂੰ ਸਿੰਪਲ ਤਰੀਕੇ ਨਾਲ ਵਧੀਆ ਢੰਗ ਨਾਲ ਵਰਤਣ ਦਾ ਇੱਕ ਬਹੁਤ ਵੱਡਾ ਜਿਹੜਾ ਤੁਹਾਨੂੰ ਇੱਕ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ ਕਿਸੇ ਵੀ ਚੀਜ਼ ਨੂੰ ਆਪਾਂ ਜੇ ਕੋਈ ਮਤਲਬ ਆਪਦੇ ਹੱਥੀਂ ਤਿਆਰ ਕਰਨੀ ਆ, ਕਿਉਂਕਿ ਬਾਬੇ ਨਾਨਕ ਨੇ ਵੀ ਇਹੀ ਗੱਲ ਕਹੀ ਸੀ ਕਿ ਆਪਣੇ ਹੱਥੀਂ ਆਪਣਾ ਕਾਜ ਸਵਾਰੀਏ। ਅਤੇ ਜੇ ਭਾਈ ਡੱਬੇ ਬੰਦ ਪ੍ਰੋਡਕਟ ਲੈਣੇ ਉਹ ਤੁਹਾਡੀ ਮਰਜ਼ੀ ਆ, ਪਰ ਇਸ ਤੋਂ ਸੌਖਾ, ਸਸਤਾ, ਕਾਰਗਰ, ਲਾਜਵਾਬ ਤਰੀਕਾ ਜਿਹੜਾ ਉਹ ਤੁਹਾਨੂੰ ਕਿਤੇ ਨਹੀਂ ਮਿਲਣਾ। ਤੁਹਾਨੂੰ ਦੱਸਤਾ ਅੱਜ ਵੀ ਇੱਕ ਚੁਕੰਦਰ ਆ ਜਿਹੜਾ ਹਜ਼ਾਰ ਗੁਣ ਆ, ਜਿਵੇਂ ਕਹਿੰਦੇ ਨੇ ਇੱਕ ਨਰ 100 ਬਿਮਾਰ, ਅਤੇ ਇਹ ਮੈਂ ਕਹਿੰਦਾ ਵੀ ਇੱਕ ਚੁਕੰਦਰ ਅਤੇ ਹਜ਼ਾਰ ਗੁਣ, ਇੱਕ ਨਹੀਂ ਹੈਗਾ ਇਹਦਾ। ਕੋਸ਼ਿਸ਼ ਤਾਂ ਇਹ ਕਰਿਆ ਕਰੋ ਵੀ ਸਲਾਦ ਦੇ ਵਿੱਚ ਹਰ ਰੋਜ਼ ਹੀ ਇਹਨੂੰ ਕੱਦੂਕਸ ਕਰਕੇ ਖਾਓ, ਪਰ ਫਿਰ ਵੀ ਜੇ ਕਿਤੇ ਤੁਹਾਨੂੰ ਲੱਗਦਾ ਵੀ ਸੌਖੇ ਤਰੀਕੇ ਦੇ ਨਾਲ ਲੰਬੇ ਸਮੇਂ ਦੇ ਲਈ ਅਸੀਂ ਇਹਨੂੰ ਵਰਤਣਾ, ਤਾਂ ਮੈਂ ਤੁਹਾਨੂੰ ਪਹਿਲਾਂ ਮੂਹਰੇ ਵੀਡੀਓ ਦੇ ਵਿੱਚ ਸਾਰਾ ਕੁਛ ਦੱਸ ਹੀ ਦਿੱਤਾ। ਕੁਛ ਨਹੀਂ, ਇਹ ਘਰੇ ਕਟਾ ਕੇ ਹੌਲੀ ਹੌਲੀ ਸੁਕਾਈ ਚੱਲੋ, ਛਾਵੇਂ ਸੁਕਾ ਲਓਗੇ ਤਾਂ ਉਦੋਂ ਵੀ ਵਧੀਆ। ਜਦੋਂ ਸੁੱਕ ਗਏ ਫਿਰ ਇਹ ਆਪਾਂ ਕੁੱਟ ਲੈਣੇ ਆ, ਕੁੱਟ ਕੇ ਇਹਨੂੰ ਕਪੜਸਾਨ ਕਰਕੇ ਰੱਖ ਲਓ। ਦੇਸੀ ਖੰਡ, ਸ਼ੱਕਰ ਕਹਿ ਦਿੰਦੇ ਜਿਹਨੂੰ ਆਪਾਂ, ਠੀਕ ਹੈ ਨਾ। ਆਹ ਪਈ ਆ, ਇਹਦੇ ਵਿੱਚ ਮਾਰੋ ਚਮਚਾ ਅਤੇ ਬਾਅਦ ਦੇ ਵਿੱਚ ਤਾਂ ਫਿਰ ਕਿਆ ਬਾਤਾਂ ਹੀ ਆ। ਆਪਣੇ ਸਾਡੇ ਜਿਹੜੇ ਪਹਿਲੇ ਬਜ਼ੁਰਗ ਆਪਣੇ ਹੁੰਦੇ ਸੀ ਨਾ, ਉਹ ਇਹਨਾਂ ਚੀਜ਼ਾਂ ਨੂੰ ਬਹੁਤ ਤਿਆਰ ਕਰਕੇ ਰੱਖਦੇ ਸੀ। ਜੇ ਸਾਗ ਸੁਕਾ ਲਿਆ, ਬਾਥੂ ਸੁਕਾ ਲਿਆ, ਮੁੜ ਕੇ ਗਰਮੀਆਂ ਦੇ ਵਿੱਚ ਉਹਨਾਂ ਨੂੰ ਵਰਤਦੇ ਸੀ। ਇਸੇ ਤਰ੍ਹਾਂ ਹੀ ਜਦੋਂ ਪੂਰੀ ਗਰਮੀ ਪੈਣੀ ਆ, ਉਦੋਂ ਇਹਨੇ ਤੁਹਾਨੂੰ ਬਾਕਮਾਲ ਕੰਮ ਦੇਣਾ।